ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਵਧੀਆ ਵਧੀਆ ਕਮੈਂਟ ਕਰਦੀਆਂ ਨੇ, ਸਾਡੇ ਨਾਲ ਜੁੜੀਆਂ ਹੋਈਆਂ ਨੇ। ਬਹੁਤ ਵਧੀਆ ਕਮੈਂਟ ਆਉਂਦੇ ਨੇ ਭੈਣ ਤੁਹਾਡੇ, ਇੱਕ ਹੌਸਲਾ ਜਿਹਾ ਮਿਲਦਾ ਤੁਹਾਡੇ ਕਮੈਂਟਾਂ ਦੇ ਨਾਲ। ਅੱਜ ਆਪਾਂ ਗੋਭੀ ਬਣਾਉਣ ਲੱਗੇ ਹਾਂ ਜੀ ਤਰੀ ਵਾਲੀ। ਬਹੁਤ ਸਵਾਦ ਗੋਭੀ ਬਣਦੀ ਹੈ ਜੀ। ਇੱਕ ਮੇਰੇ ਵੀਰ ਆ ਅਮਨਦੀਪ ਸਿੰਘ ਆ, ਸ਼ਾਇਦ ਉਹ ਅਮਨਦੀਪ ਆ, ਅਮਨਦੀਪ ਸਿੰਘ ਨਾਮ ਉਹਦਾ। ਉਹ ਵੀਰਾ ਬਹੁਤ ਵਧੀਆ ਕਮੈਂਟ ਕਰਦਾ। ਉਹ ਵੀਰੇ ਵੱਲੋਂ, ਵੀਰੇ ਨੂੰ ਮੇਰੇ ਵੱਲੋਂ ਸਪੈਸ਼ਲ ਧੰਨਵਾਦ। ਵੀਰੇ ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਡੀ ਹਰੇਕ ਵੀਡੀਓ ਤੇ ਬਹੁਤ ਵਧੀਆ ਕਮੈਂਟ ਕਰਦਾ ਤੇ ਵਧੀਆ। ਬਹੁਤ ਘੱਟ ਲੋਕ ਨੇ ਜੀ ਜਿਹੜੇ ਇਹੋ ਜਿਹੇ ਵਧੀਆ ਕਮੈਂਟ ਕਰਨ ਵਾਲੇ ਨੇ, ਬਾਕੀ ਤਾਂ ਟੰਗਾਂ ਖਿੱਚਣ ਵਾਲੇ ਹੁੰਦੇ ਨੇ, ਤੁਹਾਨੂੰ ਪਤਾ ਹੀ ਆ। ਅੱਜ ਕੱਲ੍ਹ ਖੂਨ ਦੇ ਰਿਸ਼ਤਿਆਂ ਨਾਲੋਂ ਦੂਜੇ ਰਿਸ਼ਤੇ ਜ਼ਿਆਦਾ ਵਧੀਆ ਨੇ ਜੀ। ਬਹੁਤ ਵਧੀਆ ਕਮੈਂਟ ਕਰਦਾ ਉਹ ਵੀਰਾ ਹਰੇਕ ਵੀਡੀਓ ਤੇ, ਮੇਰੇ ਇਕੱਲੀ ਦੇ ਉਹ ਤੇ ਨਹੀਂ, ਉਹ ਹੋਰ ਭੈਣਾਂ ਦੇ ਚੈਨਲਾਂ ਤੇ ਵੀ ਜਾ ਕੇ ਕਮੈਂਟ ਕਰਦਾ। ਲਓ ਜੀ, ਆਪਾਂ ਗੋਭੀ ਦੇ ਫੁੱਲ ਕੱਟ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਗੋਭੀ ਥੋੜ੍ਹੀ ਜਿਹੀ ਹੁੰਦੀ ਤਾਂ ਖਰਾਬ ਆ, ਪਰ ਆਪਾਂ ਨਹੀਂ, ਆਪਾਂ ਉਬਾਲ ਵੂਲ ਕੇ ਐਨ ਵਧੀਆ ਬਣਾਵਾਂਗੇ। ਆਹ ਦੋ ਤਿੰਨ। ਲਓ ਜੀ, ਆਪਾਂ ਚੁੱਲ੍ਹਾ ਬਾਲਦੇ ਹਾਂ, ਉੱਪਰ ਧਰ ਲੈਂਦੇ ਹਾਂ ਕੜਾਹੀ। ਇਹਦੇ ਵਿੱਚ ਆਪਾਂ ਨੇ ਪਾਣੀ ਪਾ ਲਿਆ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਕੜਾਹੀ ਉੱਪਰ ਧਰ ਲਈ, ਇਹਦੇ ਵਿੱਚ ਪਾ ਲਿਆ ਪਾਣੀ। ਪਾਣੀ ਨੂੰ ਆਪਾਂ ਗਰਮ ਕਰ ਲਿਆ। ਗੋਭੀ ਆਪਾਂ ਨੇ ਧੋ ਲਈ। ਹੁਣ ਇਹਨੂੰ ਆਪਾਂ ਇੱਕ ਉਬਾਲੀ ਦੇ ਲੈਂਦੇ ਹਾਂ ਗੋਭੀ ਨੂੰ, ਤਾਂ ਜੋ ਜਿਹੜਾ ਕੋਈ ਇਹਦੇ ਵਿੱਚ ਕੀੜਾ ਕੰਡਾ ਹੋਊਗਾ ਜੀ ਉਹ ਸਾਫ਼ ਹੋ ਹੋ ਜਾਵੇ। ਹੁਣ ਤਾਂ ਧੋਤੀ ਹੋਈ ਆ, ਫਿਰ ਵੀ ਸਪਰੇਹਾਂ ਸਪਰੂਹਾਂ ਕਰੀਆਂ ਹੋਈਆਂ ਹੁੰਦੀਆਂ ਨੇ। ਆਪਾਂ ਇੱਕ ਉਬਾਲੀ ਦੇ ਲੈਂਦੇ ਹਾਂ, ਵੱਧ ਨਹੀਂ ਦਿੰਦੇ। ਲਓ ਜੀ, ਆਪਾਂ ਇਹਨੂੰ ਸਾਰੇ ਨੂੰ ਪਾਣੀ ਦੇ ਵਿੱਚ ਡਿੱਪ ਕਰ ਦਿੰਦੇ ਹਾਂ ਤੇ ਇੱਕ ਉਬਾਲਾ ਦੇ ਲੈਂਦੇ ਹਾਂ। ਲਓ ਜੀ, ਗੋਭੀ ਦੇਖੋ ਆਪਣੀ ਰਿੱਝਣ ਲੱਗ ਗਈ, ਥੋੜ੍ਹਾ ਥੋੜ੍ਹਾ ਉਬਾਲੀ ਆਉਣ ਲੱਗ ਗਈ। ਬਹੁਤਾ ਨਹੀਂ ਦੇਵਾਂਗੇ ਕਿਉਂਕਿ ਇਹ ਫਿਰ ਢਲ ਜੂਗੀ ਜੀ, ਆਪਾਂ ਨੂੰ ਢਲੀ ਹੋਈ ਗੋਭੀ ਨਹੀਂ ਚਾਹੀਦੀ। ਸਾਫ਼ ਹੋ ਗਈ ਜੀ ਐਨ।
ਹਲਕੀ ਹਲਕੀ ਜਿਹੀ ਰਿੱਝਣ ਲੱਗ ਗਈ। ਫਿਰ ਜੇ ਜ਼ਿਆਦਾ ਆਪਾਂ ਉਬਾਲੀ ਦੇਵਾਂਗੇ, ਫਿਰ ਇਹਨੇ ਢਲ ਜਾਣਾ। ਹੁਣ ਇਹਨੂੰ ਆਪਾਂ ਪਾਣੀ ਤੋਂ ਬਾਹਰ ਕੱਢ ਲੈਂਦੇ ਹਾਂ ਜੀ। ਲਓ ਜੀ, ਕੜਾਹੀ ਆਪਾਂ ਨੇ ਧਰ ਲਈ ਦੁਬਾਰੇ ਉੱਪਰ, ਵਿੱਚ ਪਾ ਲਿਆ ਸਰਸੋਂ ਦਾ ਤੇਲ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਹੁਣ ਜਿਹੜੀ ਆਪਾਂ ਗੋਭੀ ਉਬਾਲੀ ਤੇ ਇਹਦੇ ਵਿੱਚ ਪਾ ਦਿੰਦੇ ਹਾਂ। ਲਓ ਜੀ, ਗੋਭੀ ਨੂੰ ਆਪਾਂ ਹਲਕੀ ਜਿਹੀ ਬਰਾਊਨ ਹੁੰਦੇ ਤੱਕ ਪਕਾ ਲਵਾਂਗੇ, ਫਰਾਈ ਕਰ ਲੈਂਦੇ ਹਾਂ ਗੋਭੀ ਨੂੰ। ਲਓ ਜੀ, ਗੋਭੀ ਆਪਣੀ ਬਰਾਊਨ ਹੋ ਗਈ। ਹੁਣ ਇਹਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਚੰਗੀ ਤਰ੍ਹਾਂ ਰੋਸਟ ਹੋ ਗਈ, ਦੇਖੋ। ਲਓ ਜੀ, ਗੋਭੀ ਆਪਣੀ ਚੰਗੀ ਤਰ੍ਹਾਂ ਦੇਖੋ ਰੋਸਟ ਹੋ ਗਈ। ਹੁਣ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਗੋਭੀ ਦੇਖੋ ਆਪਣੀ ਕਿੰਨੀ ਵਧੀਆ ਰੋਸਟ ਹੋਈ ਆ। ਹੁਣ ਆਪਾਂ ਦੁਬਾਰੇ ਕੜਾਹੀ ਉੱਪਰ ਧਰ ਲਈ। ਹੁਣ ਆਪਾਂ ਇਹਦੇ ਵਿੱਚ ਆਲੂ ਵੀ ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ। ਇਹਨਾਂ ਨੂੰ ਵੀ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਆਲੂ ਬਰਾਊਨ ਨਹੀਂ ਹੋ ਜਾਂਦੇ ਚੰਗੀ ਤਰ੍ਹਾਂ। ਲਓ ਜੀ, ਆਲੂ ਵੀ ਆਪਣੇ ਬਰਾਊਨ ਹੋ ਗਏ। ਇਹਨਾਂ ਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਆਲੂ ਆਪਾਂ ਨੇ ਪੱਕ ਕੇ ਚੰਗੀ ਤਰ੍ਹਾਂ ਬਾਹਰ ਕੱਢ ਲਏ। ਹੁਣ ਇਹਦੇ ਵਿੱਚ ਤੇਲ ਆਪਣਾ ਗਰਮ ਆ, ਇਹਦੇ ਵਿੱਚ ਐਡ ਕਰ ਲੈਂਦੇ ਆਪਾਂ ਜੀਰਾ। ਜੀਰੇ ਨੂੰ ਹਲਕਾ ਜਿਹਾ ਪਕਾ ਲੈਂਦੇ ਹਾਂ। ਜੀਰਾ ਆਪਣਾ ਪੱਕ ਗਿਆ ਜੀ। ਹੁਣ ਇਹਦੇ ਵਿੱਚ ਐਡ ਕਰਦੇ ਆਪਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲੈਂਦੇ ਹਾਂ ਜੀ।
ਲਓ ਜੀ, ਜੇ ਲਸਣ ਆਪਾਂ ਪਹਿਲਾਂ ਪਾਉਂਦੇ ਫਿਰ ਆਪਣਾ ਜ਼ਿਆਦਾ ਬਰਾਊਨ ਜਿਹਾ ਹੋ ਜਾਂਦਾ, ਕਿਉਂਕਿ ਸਬਜ਼ੀ ਦੇ ਵਿੱਚ ਬਰਾਊਨ ਲਸਣ ਬਹੁਤਾ ਨਹੀਂ ਵਧੀਆ ਲੱਗਦਾ, ਦਾਲ ਦੇ ਵਿੱਚ ਤਾਂ ਲੱਗਦਾ ਵਧੀਆ। ਹੁਣ ਆਪਾਂ ਲਸਣ ਐਡ ਕਰ ਲੈਂਦੇ ਹਾਂ, ਕਿਉਂਕਿ ਜੇ ਬਹੁਤਾ ਲਾਲ ਜਿਹਾ ਹੋ ਜਾਏ ਜੀ ਫਿਰ ਉਹ ਸਬਜ਼ੀ ਚੰਗਾ ਨਹੀਂ ਲੱਗਦਾ, ਫਿਰ ਉਹਦੀ ਖੁਸ਼ਬੂ ਹੋਰ ਤਰ੍ਹਾਂ ਦੀ ਹੋ ਜਾਂਦੀ ਆ। ਹੁਣ ਆਪਾਂ ਨੂੰ ਚਾਹੀਦੀ ਆ ਵੀ ਓਨਾ ਕੁ ਭੁੱਜਿਆ ਹੋਇਆ ਚਾਹੀਦਾ ਹੈ ਜਿੰਨੇ ਕੁ ਆਪਣੇ ਪਿਆਜ਼ ਨੇ। ਹੁਣ ਇਹਨੂੰ ਆਪਾਂ ਪਿਆਜ਼ਾਂ ਦੇ ਵਿੱਚ ਹੀ ਭੁੰਨ ਲੈਂਦੇ ਹਾਂ ਜੀ ਲਸਣ ਨੂੰ। ਲਓ ਜੀ, ਹੁਣ ਇਹਦੇ ਵਿੱਚ ਐਡ ਕਰਦੇ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਆਪਾਂ ਥੋੜ੍ਹਾ ਜਿਹਾ ਪਕਾ ਲੈਂਦੇ ਹਾਂ, ਹਲਕਾ ਜਿਹਾ। ਲਓ ਜੀ, ਹਰੀਆਂ ਮਿਰਚਾਂ ਆਪਣੀਆਂ ਐਡ ਹੋ ਗਈਆਂ, ਪੱਕ ਗਈਆਂ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਹਲਦੀ। ਹਲਦੀ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਹਲਦੀ ਆਪਣੀ ਪੱਕ ਗਈ ਜੀ। ਹੁਣ ਇਹਦੇ ਵਿੱਚ ਐਡ ਕਰਦੇ ਆਪਾਂ ਲਾਲ ਮਿਰਚ ਅੱਧਾ ਚਮਚਾ, ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਨਮਕ ਦਾ। ਲਓ ਜੀ, ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਇੱਕ ਦੋ ਮਿੰਟ ਲਈ ਮਸਾਲਿਆਂ ਨੂੰ ਭੁੰਨ ਲੈਂਦੇ ਹਾਂ। ਲਓ ਜੀ, ਮਸਾਲੇ ਆਪਣੇ ਭੁੰਨ ਗਏ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਲਾਲ ਟਮਾਟਰ। ਲਾਲ ਟਮਾਟਰ ਨੂੰ ਆਪਾਂ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਸਾਰਾ ਜਿਹਾ ਮਸਾਲੇ 'ਚੋਂ ਪਾਣੀ ਨਹੀਂ ਮੱਚ ਜਾਂਦਾ। ਲਓ ਜੀ, ਮਸਾਲੇ ਆਪਣੇ ਪੱਕ ਗਏ, ਘੀ ਛੱਡਣ ਲੱਗ ਗਏ। ਹੁਣ ਇਹਦੇ ਵਿੱਚ ਐਡ ਕਰ ਲੈਂਦੇ ਆਪਾਂ ਕਿਚਨ ਕਿੰਗ ਮਸਾਲਾ ਤੇ ਵਿੱਚ ਐਡ ਕਰਦੇ ਹਾਂ ਦਹੀਂ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਆਪਣੀ ਦਹੀਂ ਫਟ ਨਾ ਜਾਵੇ ਵਿੱਚ। ਉਨੀ ਦੇਰ ਤੱਕ ਆਪਾਂ ਚਮਚਾ ਫੇਰਦੇ ਰਹਾਂਗੇ ਕੜਛੀ, ਜਿੰਨੀ ਦੇਰ ਤੱਕ ਆਪਣੀ ਦਹੀਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਨਹੀਂ ਹੋ ਜਾਂਦੀ। ਲਓ ਜੀ, ਮਸਾਲੇ ਆਪਣੇ ਸਾਰੇ ਪੱਕ ਗਏ, ਦੇਖੋ ਗਰੇਵੀ ਆਪਣੀ ਵਧੀਆ ਬਣ ਗਈ, ਘੀ ਛੱਡਤਾ ਮਸਾਲੇ ਨੇ। ਲਓ ਜੀ, ਮਸਾਲੇ ਨੇ ਆਪਣੇ ਨੇ ਘੀ ਛੱਡਤਾ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਗੋਭੀ ਜਿਹੜੀ ਫਰਾਈ ਕਰਕੇ ਰੱਖੀ ਸੀ।
ਤੇ ਵਿੱਚ ਐਡ ਕਰ ਲੈਂਦੇ ਆਪਾਂ ਆਲੂ। ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ ਜੀ ਸਬਜ਼ੀ ਦੇ ਵਿੱਚ। ਲਓ ਜੀ, ਗੋਭੀ ਤੇ ਆਲੂ ਆਪਣੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਏ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਥੋੜ੍ਹਾ ਜਿਹਾ ਪਾਣੀ, ਕਿਉਂਕਿ ਆਪਾਂ ਗਰੇਵੀ ਵਾਲੀ ਗੋਭੀ ਬਣਾਉਣੀ ਆ। ਛੋਟਾ ਗਲਾਸ ਇੱਕ ਪਾਣੀ ਦਾ ਪਾ ਲਵਾਂਗੇ, ਯਾਨੀ ਕਿ ਛੋਟਾ ਕੱਪ ਜੀ। ਹੁਣ ਇਹਨੂੰ ਢੱਕ ਕੇ ਆਪਾਂ ਪਕਾ ਲੈਂਦੇ, ਕਿਉਂਕਿ ਗੋਭੀ ਤੇ ਆਲੂ ਤਾਂ ਆਪਣੇ ਫਰਾਈ ਹੋਏ ਹੋਏ ਹੈਗੇ ਨੇ ਜੀ। ਦੋ ਚਾਰ ਮਿੰਟਾਂ ਲਈ ਆਪਾਂ ਗੋਭੀ ਨੂੰ ਢੱਕ ਕੇ ਪਕਾ ਲੈਂਦੇ। ਲਓ ਜੀ, ਸਬਜ਼ੀ ਨੂੰ ਆਪਣੀ ਨੂੰ ਪੱਕਦੀ ਨੂੰ ਹੋ ਗਏ ਦੋ ਤਿੰਨ ਮਿੰਟ। ਦੇਖੋ, ਵਧੀਆ ਹੋ ਗਈ ਐਨ ਬਿਲਕੁਲ, ਨਾ ਬਹੁਤੀ ਗਾੜ੍ਹੀ ਤੇ ਨਾ ਬਹੁਤੀ ਪਤਲੀ, ਚੰਗੀ ਤਰ੍ਹਾਂ ਪੱਕ ਗਈ ਜੀ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਮੇਥੀ, ਕਿਉਂਕਿ ਮੇਥੀ ਨਾਲ ਟੇਸਟ ਸਬਜ਼ੀ ਦਾ ਦੁੱਗਣਾ ਹੋ ਜਾਂਦਾ ਜੀ। ਲਓ ਜੀ, ਆਪਾਂ ਮੇਥੀ ਨੂੰ ਚੰਗੀ ਤਰ੍ਹਾਂ ਵਿੱਚ ਪਕਾ ਲੈਂਦੇ ਹਾਂ। ਇੱਕ ਦੋ ਮਿੰਟ ਲਈ ਆਪਾਂ ਢੱਕ ਕੇ ਆਪਣੀ ਸਬਜ਼ੀ ਨੂੰ ਹੋਰ ਪਕਾ ਲੈਂਦੇ ਹਾਂ, ਤਾਂ ਜੋ ਸਾਰੀ ਸਬਜ਼ੀ ਦੇ ਵਿੱਚੋਂ ਮੇਥੀ ਦੀ ਖੁਸ਼ਬੂ ਵਧੀਆ ਆਉਣ ਲੱਗ ਜਾਵੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਚੁੱਲ੍ਹਾ ਬੰਦ ਕਰ ਦਿੰਦੇ ਹਾਂ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ ਸਬਜ਼ੀ ਚੋਂ। ਲਓ ਜੀ, ਆਪਣੀ ਗਰੇਵੀ ਵਾਲੀ ਗੋਭੀ ਬਣ ਕੇ ਤਿਆਰ ਆ। ਲਓ ਜੀ, ਆਪਣੀ ਗਰੇਵੀ ਵਾਲੀ ਗੋਭੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।